ਸੰਗਤ ਜੀ, ਅੱਜ ਆਪ ਜੀ ਨੂੰ ਦੱਸਦੇ ਹਾਂ ਕਿ ਬੇਦਾਵਾ ਸਿੰਘਾਂ ਵੱਲੋਂ ਕਦੋਂ ਲਿਖਿਆ ਗਿਆ ਤੇ ਕਿਸ ਸਥਾਨ ਤੇ ਲਿਖਿਆ ਗਿਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਨਾ ਕਾਂਗੜ ਨਾਮੀ ਅਸਥਾਨ ਤੇ ਪਹੁੰਚਦੇ ਨੇ, ਉਧਰ ਮਾਝੇ ਵਿੱਚ ਇੱਕ ਝਬਾਲ ਨਾਮੀ ਪਿੰਡ ਦਾ ਜ਼ਿਕਰ ਆਉਂਦਾ ਹੈ, ਜਿਸ ਵਿੱਚ ਮਾਈ ਭਾਗੋ ਜੀ ਦੇ ਸਹੁਰਾ ਸਾਹਿਬ ਜੀ ਦਾ ਭੋਗ ਦਾ ਦਿਨ ਸੀ ਤੇ ਭੋਗ ਵਾਲੇ ਦਿਨ ਕਾਫੀ ਸੰਗਤ ਇਕੱਠੀ ਹੋਈ ਸੀ। ਸਿੱਖ ਸੰਗਤ ਵਿੱਚ ਇਹ ਮਤਾ ਕੀਤਾ ਗਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਜੋ ਹੋਇਆ ਹੈ, ਬਹੁਤ ਮਾੜਾ ਹੋਇਆ ਹੈ ਤੇ ਉਹਨਾਂ ਦੀ ਜਾ ਕੇ ਸਾਨੂੰ ਸਹਾਇਤਾ ਕਰਨੀ ਚਾਹੀਦੀ ਹੈ। ਇੱਥੇ ਮਾਈ ਭਾਗੋ ਜੀ ਦੇ ਭਰਾ ਦਾ ਜ਼ਿਕਰ ਆਉਂਦਾ ਹੈ, ਉਹਨਾਂ ਦਾ ਨਾਮ ਭਾਈ ਭਾਗ ਸਿੰਘ ਆਉਂਦਾ ਹੈ ਇਤਿਹਾਸ ਦੇ ਵਿੱਚ। ਉਹ ਇਲਾਕੇ ਦੇ ਚੌਧਰੀ ਸਨ ਤੇ ਸਰਕਾਰ ਲਾਹੌਰ ਦਰਬਾਰ ਦੇ ਵਿੱਚ ਚੰਗਾ ਰਸੂਖ ਰੱਖਦੇ ਸਨ। ਉਹ ਆਪਣੇ ਨਾਲ 40 ਸਿੰਘਾਂ ਨੂੰ ਲੈ ਕੇ ਆਪਣੇ ਨਗਰ ਤੋਂ ਤੁਰ ਪੈਂਦੇ ਰਹੇ। ਉਹਨਾਂ ਨੂੰ ਪਤਾ ਲੱਗਦਾ ਹੈ ਕਿ ਗੁਰੂ ਸਾਹਿਬ ਜੀ ਦੀਨਾ ਕਾਂਗੜ ਨਾਮੀ ਅਸਥਾਨ ਤੇ ਹਨ। ਦੀਨਾ ਕਾਂਗੜ ਜਦੋਂ ਉਹ ਸਿੰਘ ਪਹੁੰਚਦੇ ਨੇ ਤੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਗੁਰੂ ਸਾਹਿਬ ਜੀ ਇਸ ਸਥਾਨ ਨੂੰ ਛੱਡ ਕੇ ਅਗਾਂਹ ਤੁਰ ਪਏ ਨੇ, ਰਾਮੇਆਣਾ ਪਿੰਡ ਪਹੁੰਚੇ ਨੇ। ਇਹ ਸਿੰਘ ਵੀ 40 ਸਿੰਘ ਤੇ ਭਾਈ ਭਾਗ ਸਿੰਘ ਇਹਨਾਂ ਦੇ ਨਾਲ ਚੱਲਦਿਆਂ ਚੱਲਦਿਆਂ ਰਾਮੇਆਣਾ ਪਿੰਡ ਦੇ ਵਿੱਚ ਪਹੁੰਚਦੇ ਨੇ। ਉੱਥੇ ਪਹੁੰਚ ਕੇ ਇਹਨਾਂ ਸਿੰਘਾਂ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਮਿਲਾਪ ਹੁੰਦਾ ਹੈ। ਗੁਰੂ ਸਾਹਿਬ ਜੀ ਨੂੰ ਮਿਲ ਕੇ ਇਹ ਸਾਰੇ ਸਿੰਘ ਸਭ ਤੋਂ ਪਹਿਲਾਂ ਆਖਦੇ ਨੇ ਕਿ ਗੁਰੂ ਸਾਹਿਬ ਜੀ, ਆਪ ਜੀ ਦੇ ਨਾਲ ਤੇ ਆਪ ਜੀ ਦੇ ਪਰਿਵਾਰ, ਆਪ ਜੀ ਦੇ ਸਿੰਘਾਂ ਦੇ ਨਾਲ ਬਹੁਤ ਮਾੜਾ ਹੋਇਆ ਹੈ, ਬਹੁਤ ਕਸ਼ਟ ਭਰਾ ਸਮਾਂ ਆਪ ਜੀ ਨੇ ਗੁਜ਼ਾਰਨਾ ਕੀਤਾ ਹੈ। ਉਹ ਆਖਦੇ ਕਿ ਜਿਹੜਾ ਸਮਾਂ ਬਤੀਤ ਗਿਆ, ਉਸ ਨੂੰ ਆਪ ਜੀ ਭੁੱਲ ਜਾਵੋ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਅਗਲਾ ਸਮਾਂ ਹੈ, ਉਹ ਆਪ ਦੇ ਵਾਸਤੇ ਸੁੱਖਾਂ ਭਰਿਆ ਹੋਵੇ। ਸੋ ਇਸ ਕਰਕੇ ਅਸੀਂ ਆਪ ਜੀ ਦੀ ਸੁਲ੍ਹਾ ਜਿਹੜੀ ਹੈ ਲਾਹੌਰ ਦਰਬਾਰ ਦੇ ਨਾਲ ਜਾਂ ਦਿੱਲੀ ਦਰਬਾਰ ਦੇ ਨਾਲ ਕਰਵਾ ਦਿੰਦੇ ਆ। ਆਪ ਦੇ ਵਿੱਚ ਜਿਹੜੀਆਂ ਇਹ ਜੰਗਾਂ ਹੋ ਰਹੀਆਂ ਨੇ, ਜੰਗਾਂ ਰੁਕ ਜਾਣਗੀਆਂ ਤੇ ਆਪ ਜੀ ਇੱਕ ਖੁਸ਼ਹਾਲ ਜੀਵਨ ਬਤੀਤ ਕਰ ਸਕਦੇ ਹੋ ਆਪਣੇ ਸਿੰਘਾਂ ਦੇ ਨਾਲ। ਜਿਸ ਸਥਾਨ ਤੇ ਰਹਿਣਾ ਚਾਹੋ, ਤੁਸੀਂ ਰਹਿ ਸਕਦੇ ਹੋ। ਜਦੋਂ ਕਲਗੀਆਂ ਵਾਲੇ ਪਾਤਸ਼ਾਹ ਨੇ ਇਹ ਬਚਨ ਸੁਣੇ ਤਾਂ ਪਾਤਸ਼ਾਹ ਜੀ ਨੇ ਫਿਰ ਗੁੱਸੇ ਦੇ ਵਿੱਚ, ਕ੍ਰੋਧ ਦੇ ਵਿੱਚ ਆਖਿਆ ਕਿ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਲਾਹੌਰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਜਾ ਰਿਹਾ ਸੀ, ਉਦੋਂ ਤੁਸੀਂ ਕਿੱਥੇ ਸੀ? ਜਦੋਂ ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਜਾ ਰਿਹਾ ਸੀ, ਉਦੋਂ ਤੁਸੀਂ ਕਿੱਥੇ ਸੀ ਸੁਲ੍ਹਾ ਵਾਸਤੇ? ਜਦੋਂ ਅਨੰਦਪੁਰ ਸਾਹਿਬ ਉਜਾੜਿਆ ਜਾ ਰਿਹਾ ਸੀ, ਸਿੱਖਾਂ ਨੂੰ, ਬੇਦੋਸ਼ੇ ਸਿੱਖਾਂ ਨੂੰ ਮਾਰਿਆ ਜਾ ਰਿਹਾ ਸੀ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਜਾ ਰਿਹਾ ਸੀ, ਉਦੋਂ ਤੁਸੀਂ ਕਿੱਥੇ ਸੀ? ਗੁਰੂ ਸਾਹਿਬ ਜੀ ਕਹਿੰਦੇ ਕਿ ਉਦੋਂ ਤੁਸੀਂ ਸੁਲ੍ਹਾ ਕਰਾਉਣ ਵਾਸਤੇ ਕਿਉਂ ਨਾ ਆਏ? ਹੁਣ ਤੁਸੀਂ ਆ ਗਏ ਹੋ। ਜਦੋਂ ਗੁਰੂ ਸਾਹਿਬ ਜੀ ਨੇ ਇਹ ਬਚਨ ਕੀਤੇ ਤਾਂ ਉਹਨਾਂ ਦੇ ਵਿੱਚੋਂ ਜਿਹੜਾ ਚੌਧਰੀ ਸੀ ਨਾ, ਉਸ ਚੌਧਰੀ ਨੂੰ ਲੱਗਿਆ ਕਿ ਮੇਰਾ ਇਹਨਾਂ 40 ਸਿੰਘਾਂ ਦੇ ਸਾਹਮਣੇ ਅਪਮਾਨ ਹੋਇਆ ਹੈ, ਮੇਰੀ ਬੇਇੱਜ਼ਤੀ ਹੋਈ ਆ। ਉੱਥੇ ਉਹਨੇ ਆਖਿਆ ਕਿ ਗੁਰੂ ਸਾਹਿਬ ਜੀ, ਜੇ ਤੁਸੀਂ ਸਾਡੀ ਗੱਲ ਨਹੀਂ ਮੰਨਣੀ ਤਾਂ ਅਸੀਂ ਤੁਹਾਡੇ ਸਿੱਖ ਨਹੀਂ ਆ, ਤੁਸੀਂ ਸਾਡੇ ਗੁਰੂ ਨਹੀਂ ਹੋ। ਗੁਰੂ ਸਾਹਿਬ ਜੀ ਨੇ ਆਖਿਆ ਕਿ ਜੇ ਤੁਸੀਂ ਇਹ ਗੱਲ ਆਖਦੇ ਹੋ ਤਾਂ ਸਾਨੂੰ ਲਿਖ ਕੇ ਦਿਓ। ਉੱਥੇ ਕਹਿੰਦੇ ਕਿ ਰਾਮੇਆਣਾ ਪਿੰਡ ਦੇ ਵਿੱਚ ਸਿੰਘਾਂ ਨੇ ਫਿਰ ਗੁਰੂ ਸਾਹਿਬ ਜੀ ਨੂੰ ਬੇਦਾਵਾ ਲਿਖ ਕੇ ਦਿੱਤਾ ਸੀ। ਕਈ ਥਾਵਾਂ ਤੇ ਇਹ ਵੀ ਲਿਖਿਆ ਕਿ ਜਦੋਂ ਬੇਦਾਵਾ ਲਿਖਿਆ ਗਿਆ, ਉਹਨਾਂ ਦੇ ਵਿੱਚ ਤਿੰਨ ਜਾਂ ਚਾਰ ਸਿੰਘਾਂ ਨੇ ਹੀ ਦਸਤਖਤ ਕੀਤੇ ਸਨ, ਆਪਣੇ ਸਾਈਨ ਕੀਤੇ ਸਨ। ਇਤਿਹਾਸ ਦੱਸਦਾ ਕਿ ਫਿਰ ਰਾਮੇਆਣਾ ਪਿੰਡ ਦੇ ਵਿੱਚ ਸਿੰਘਾਂ ਨੇ ਬੇਦਾਵਾ ਲਿਖਿਆ ਕਿ ਅਸੀਂ ਤੁਹਾਡੇ ਸਿੱਖ ਨਹੀਂ ਹਾਂ, ਤੁਸੀਂ ਸਾਡੇ ਗੁਰੂ ਨਹੀਂ ਹੋ। ਉਹ ਸਿੰਘ ਬੇਦਾਵਾ ਦੇ ਕੇ ਵਾਪਸ ਆਪਣੇ ਘਰਾਂ ਨੂੰ ਆ ਰਹੇ ਸੀ, ਤਾਂ ਕਹਿੰਦੇ ਕਿ ਰਸਤੇ ਦੇ ਵਿੱਚ ਉਹਨਾਂ ਨੂੰ ਮਾਈ ਭਾਗੋ ਜੀ ਮਿਲਦੇ ਨੇ। ਮਾਈ ਭਾਗੋ ਜੀ ਨੂੰ ਜਦੋਂ ਇਹ ਪਤਾ ਲੱਗਦਾ ਕਿ ਇਹ ਸਿੰਘ ਬੇਦਾਵਾ ਲਿਖ ਕੇ ਆ ਗਏ ਨੇ, ਤਾਂ ਕਹਿੰਦੇ ਮਾਈ ਭਾਗੋ ਜੀ ਨੇ ਫਿਰ ਉਹਨਾਂ ਨੂੰ ਆਖਿਆ ਸੀ ਕਿ ਤੁਸੀਂ ਮਰਦ ਨਹੀਂ ਹੋ, ਤੁਸੀਂ ਆਪਣੇ ਹੱਥਾਂ ਦੇ ਵਿੱਚ ਚੂੜੀਆਂ ਪਾ ਲਓ, ਤੁਸੀਂ ਗੁਰੂ ਸਾਹਿਬ ਜੀ ਨੂੰ ਛੱਡ ਕੇ ਆ ਗਏ, ਸਿੱਖੀ ਨੂੰ ਛੱਡ ਕੇ ਆਏ ਹੋ। ਜਦੋਂ ਇਹੋ ਜਿਹੇ ਲਾਹਨਤ ਭਰੇ ਸ਼ਬਦ ਸਿੰਘਾਂ ਨੇ ਸੁਣੇ ਨਾ, ਤਾਂ ਉਹਨਾਂ ਦਾ ਅੰਦਰ ਜ਼ਮੀਰ ਜਾਗ ਗਿਆ। ਫਿਰ ਉਹਨਾਂ 40 ਸਿੰਘਾਂ ਨੇ ਮਤਾ ਕੀਤਾ ਕਿ ਵਾਪਸ ਅਸੀਂ ਜਾਵਾਂਗੇ ਗੁਰੂ ਸਾਹਿਬ ਜੀ ਦੇ ਕੋਲ, ਗੁਰੂ ਸਾਹਿਬ ਜੀ ਕੋਲ ਜਾ ਕੇ ਮੁਆਫੀ ਮੰਗਾਂਗੇ ਤੇ ਆਖਾਂਗੇ ਇਹ ਬੇਦਾਵਾ ਪਾੜ ਦਿਓ। ਕਹਿੰਦੇ ਫਿਰ ਸਿੰਘ ਵਾਪਸ ਗੁਰੂ ਸਾਹਿਬ ਜੀ ਵੱਲ ਨੂੰ ਤੁਰ ਪੈਂਦੇ ਨੇ ਰਾਮੇਆਣਾ ਪਿੰਡ ਤੱਕ। ਰਾਮੇਆਣਾ ਪਹੁੰਚ ਕੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਗੁਰੂ ਸਾਹਿਬ ਜੀ ਖਿਦਰਾਣੇ ਦੀ ਢਾਬ ਵੱਲ ਨੂੰ ਗਏ ਨੇ। ਉਹ ਸਿੰਘ ਵੀ ਪਿੱਛੇ ਪਿੱਛੇ ਤੁਰ ਪੈਂਦੇ ਨੇ। ਜਦੋਂ ਸਿੰਘ ਤੁਰਦੇ ਨੇ, ਰਸਤੇ ਦੇ ਵਿੱਚ ਉਹਨਾਂ ਨੂੰ ਧੂੜ ਉੱਡਦੀ ਦਿਖਾਈ ਦਿੰਦੀ ਹੈ। ਉਹਨਾਂ ਨੂੰ ਪਤਾ ਲੱਗਿਆ ਕਿ ਵਜ਼ੀਰ ਖਾਨ ਦੀਆਂ ਫੌਜਾਂ ਗੁਰੂ ਗੋਬਿੰਦ ਸਿੰਘ ਜੀ ਦਾ ਪਿੱਛਾ ਕਰਦਿਆਂ ਹੋਇਆਂ ਆ ਰਹੀਆਂ ਨੇ। ਜਦੋਂ ਸਿੰਘਾਂ ਨੂੰ ਪਤਾ ਲੱਗਾ ਕਿ ਫੌਜਾਂ ਆ ਰਹੀਆਂ ਨੇ, ਸਿੰਘਾਂ ਨੇ ਮਤਾ ਪਕਾਇਆ ਕਿ ਇਹ ਸਭ ਤੋਂ ਵਧੀਆ ਸਮਾਂ ਹੈ ਆਪਣੀ ਭੁੱਲ ਬਖਸ਼ਾਉਣ ਦਾ। ਕਹਿੰਦੇ ਕਿ ਸਿੰਘਾਂ ਨੇ ਉੱਥੇ ਆਪਣੇ ਡੇਰੇ ਲਾ ਲਏ। ਜਿਹੜੀਆਂ ਉੱਥੇ ਝਾੜੀਆਂ ਸਨ, ਝਾੜੀਆਂ ਦੇ ਉੱਪਰ ਉਹਨਾਂ ਨੇ ਆਪਣੇ ਬਸਤਰ ਸੁੱਕਣੇ ਪਾ ਦਿੱਤੇ ਕਿ ਜਿਹੜੇ ਵੈਰੀ ਆ ਰਹੇ ਹਨ, ਉਹ ਸਮਝਣ ਕਿ ਇੱਥੇ ਕਾਫੀ ਗਿਣਤੀ ਦੇ ਵਿੱਚ ਸਿੰਘ ਰਹਿ ਰਹੇ ਨੇ। ਕਹਿੰਦੇ ਫਿਰ ਉਸ ਸਥਾਨ ਤੇ ਉਹਨਾਂ 40 ਸਿੰਘਾਂ ਦਾ ਮੁਕਾਬਲਾ ਵਜ਼ੀਰ ਖਾਨ ਦੀਆਂ ਫੌਜਾਂ ਦੇ ਨਾਲ ਹੁੰਦਾ ਹੈ। ਗੁਰੂ ਸਾਹਿਬ ਜੀ ਵੀ ਖਿਦਰਾਣੇ ਦੀ ਢਾਬ ਤੇ ਪਹੁੰਚ ਕੇ ਉੱਚੀ ਟਿੱਬੀ ਤੇ ਬੈਠ ਕੇ ਆਪਣੇ ਸਿੰਘਾਂ ਦਾ ਮੁਕਾਬਲਾ ਦੇਖਦੇ ਨੇ। ਕਹਿੰਦੇ ਉਸ ਅਸਥਾਨ ਤੇ ਫਿਰ 40 ਸਿੰਘ ਸ਼ਹੀਦ ਹੋ ਜਾਂਦੇ ਨੇ, ਕੁਝ ਜ਼ਖਮੀ ਪਏ ਨੇ ਜੰਗ ਦੇ ਮੈਦਾਨ ਵਿੱਚ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸ਼ਾਹੀ ਟਿੱਬੀ ਤੋਂ, ਉੱਚੀ ਟਿੱਬੀ ਤੋਂ ਹੇਠਾਂ ਆਉਂਦੇ ਨੇ। ਹੇਠਾਂ ਆ ਕੇ ਜੰਗ ਦੇ ਮੈਦਾਨ ਵਿੱਚ ਪਹੁੰਚ ਕੇ ਆਪਣੇ ਸਿੰਘਾਂ ਨੂੰ ਵੇਖਦੇ ਨੇ ਤੇ ਪਿਆਰ ਦੇ ਵਿੱਚ ਖਿਤਾਬ ਦਿੰਦੇ ਨੇ। ਕਿਸੇ ਨੂੰ 10 ਹਜ਼ਾਰੀ ਦਾ ਖਿਤਾਬ, ਕਿਸੇ ਨੂੰ 20 ਹਜ਼ਾਰੀ ਦਾ ਖਿਤਾਬ ਦਿੰਦੇ ਨੇ, ਕਿਸੇ ਨੂੰ ਆਖਦੇ ਨੇ ਕਿ ਇਹ ਫਲਾਣੇ ਇਲਾਕੇ ਦਾ ਰਾਜਾ ਹੋਵੇਗਾ। ਇਸ ਤਰ੍ਹਾਂ ਗੁਰੂ ਸਾਹਿਬ ਜੀ ਆਪਣੇ ਸਿੰਘਾਂ ਨੂੰ ਪਿਆਰ ਕਰਦਿਆਂ ਹੋਇਆਂ ਜੰਗ ਦੇ ਮੈਦਾਨ ਵਿੱਚ ਵਿਚਰ ਰਹੇ ਨੇ। ਉੱਥੇ ਉਹਨਾਂ ਨੇ ਵੇਖਿਆ ਕਿ ਭਾਈ ਮਹਾਂ ਸਿੰਘ ਜੀ ਪਏ ਨੇ ਜ਼ਖਮੀ ਹਾਲਤ ਦੇ ਵਿੱਚ। ਉਹਨਾਂ ਦੇ ਕੋਲ ਗਏ ਨੇ, ਉਹਨਾਂ ਦਾ ਸਿਰ ਆਪਣੇ ਪੱਟ ਦੇ ਉੱਪਰ ਰੱਖਿਆ ਹੈ ਤੇ ਗੁਰੂ ਸਾਹਿਬ ਜੀ ਨੇ ਫਿਰ ਬਚਨ ਕੀਤੇ ਕਿ ਸਿੰਘੋ, ਅਸੀਂ ਤੁਹਾਡੀ ਬਹਾਦਰੀ ਤੋਂ ਖੁਸ਼ ਹਾਂ, ਮੰਗੋ ਜੋ ਮੰਗਣਾ ਹੈ। ਤਾਂ ਉੱਥੇ ਭਾਈ ਮਹਾਂ ਸਿੰਘ ਜੀ ਨੇ ਹੱਥ ਜੋੜ ਕੇ ਆਖਿਆ ਸੀ, ਪਾਤਸ਼ਾਹ ਜੀ, ਇਹ ਬੇਦਾਵਾ ਪਾੜ ਦਿਓ, ਸਾਡੀ ਟੁੱਟੀ ਗੰਢ ਲਿਓ। ਸੋ ਇਸ ਪ੍ਰਕਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਮਹਾਂ ਸਿੰਘ ਜੀ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਉੱਥੇ ਬੇਦਾਵਾ ਪਾੜਿਆ ਸੀ। ਜਿਹੜੇ 40 ਸਿੰਘ ਉੱਥੇ ਸ਼ਹੀਦ ਹੋਏ ਸਨ, ਉਹਨਾਂ ਨੂੰ ਮੁਕਤਿਆਂ ਦੀ ਉਪਾਧੀ ਬਖਸ਼ਿਸ਼ ਕੀਤੀ ਸੀ, ਮੁਕਤੀ ਦੀ ਦਾਤ ਬਖਸ਼ਿਸ਼ ਕੀਤੀ ਸੀ। ਸੋ ਇਹ ਸੀ ਇਤਿਹਾਸ ਕਿ ਸਿੰਘਾਂ ਨੇ ਕਿਸ ਅਸਥਾਨ ਤੇ ਬੇਦਾਵਾ ਲਿਖ ਕੇ ਦਿੱਤਾ ਸੀ ਤੇ ਕਿਸ ਅਸਥਾਨ ਤੇ ਬੇਦਾਵਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਾੜਿਆ ਸੀ। ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਜੀ, ਇਹ ਇਤਿਹਾਸ ਆਪ ਵੀ ਸਰਵਣ ਕਰੋ ਤੇ ਇਸ ਇਤਿਹਾਸ ਹੋਰਨਾਂ ਤੱਕ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।